ਰੁੱਖਾਂ ਉੱਤੋਂ ਪੱਤੇ ਝੜਦੇ ਵੇਖ ਰਿਹਾਂ, ਮੈਂ ਜ਼ਿੰਦਗੀ ਲਈ ਸਭ ਨੂੰ ਲੜਦੇ ਵੇਖ ਰਿਹਾਂ। ਉਹ ਕਿ ਜਿਹੜਾ ਭਾਣਾ ਮੰਨਣ ਵਾਲਾ ਸੀ, ਉਸ ਨੂੰ ਰੱਬ ਤੇ ਤੋਹਮਤ ਮੜ੍ਹਦੇ ਵੇਖ ਰਿਹਾਂ।
ਚੁੱਪ ਦੋ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਚੁੱਪ, ਜਦੋਂ ਬੰਦਾ ਹਾਲਾਤਾਂ ਤੇ ਕਿਸਮਤ ਦੇ ਹੱਥੋਂ ਬੇਬਸ ਮਹਿਸੂਸ ਕਰਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਉਹਦੇ ਦਿਲ ਦਾ ਹਾਲ ਬਿਆਨ ਕਰਨ ਲਈ ਕੋਈ ਸ਼ਬਦ ਹੀ ਨਹੀਂ ਜਿਹਦੇ ਨਾਲ ਉਹ ਆਪਣੀ ਗੱਲ ਸਮਝਾ ਸਕੇ ਜਾਂ ਲੋਕ ਸਮਝ ਸਕਣ, ਤੇ ਉਹ ਹੌਲੀ-ਹੌਲੀ ਚੁੱਪ ਹੋਣ ਲੱਗਦਾ ਹੈ। ਦੂਜੀ ਚੁੱਪ, ਜਦੋਂ ਇਨਸਾਨ ਆਪਣੇ ਆਪ ਨੂੰ ਸਮਝਣ ਲੱਗ ਜਾਂਦਾ ਹੈ ਤੇ ਸ਼ਾਂਤੀ ਤੇ ਸਕੂਨ ਨਾਲ ਭਰਨਾ ਸ਼ੁਰੂ ਹੋ ਜਾਂਦਾ ਹੈ। ਅਜਿਹਾ ਵਿਅਕਤੀ ਸਹਿਜਤਾ ਦੇ ਵਿੱਚ ਆ ਜਾਂਦਾ ਹੈ ਤੇ ਦੁਨੀਆ ਦੀਆਂ ਉਲਝਣਾਂ ਤੋਂ ਉੱਪਰ ਉੱਠ ਜਾਂਦਾ ਹੈ। ਇੱਕ ਚੁੱਪ ਤੁਹਾਨੂੰ ਮਾਨਸਿਕ ਰੋਗ ਵੱਲ ਲੈ ਜਾਏਗੀ ਤੇ ਦੂਜੀ ਅਧਿਆਤਮਕ ਵੱਲ। ਚੁਣਨਾ ਤੁਸੀਂ ਹੈ।